ਹੋ ਛੱਲਾ ਬੇੜੀ ਲਾਉਣੋਂ ਥੇਵੇ, ਛੱਲਾ ਲਾਉਣੋਂ ਥੇਵੇ, ਛੱਲਾ ਲਾਉਣੋਂ ਥੇਵੇ, ਓਏ ਪੁੱਤਰ ਮਿੱਠੜੇ ਦੇਵੇ, ਓਏ ਪਤਾ ਸਭ ਨੂੰ ਦੇਵੇ, ਵੇ ਗੱਲ ਸੁਣ ਛੱਲਿਆ ਬਾਬਾ ਵੇ ਨਾ ਠੰਡੀਆਂ ਛਾਵਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗਨ। ਸਾਉਣ ਦਾ ਮਹੀਨਾ ਚੱਲ ਰਿਹਾ ਔਰ ਤੀਆਂ ਦਾ ਤਿਉਹਾਰ ਲਗਾਤਾਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਮਨਾਇਆ ਜਾ ਰਿਹਾ ਤੇ ਹਾਲ ਹੀ ਦੇ ਵਿੱਚ ਪਿੰਡ ਸਮਾਓ ਦੇ ਵਿੱਚ Pal Singh Samaon ਦੇ ਵੱਲੋਂ ਚੌਵੀਵਾਂ ਜਿਹੜਾ ਤੀਆਂ ਦਾ ਤਿਉਹਾਰ ਹੈ ਉਹ ਮਨਾਇਆ ਗਿਆ, ਤੀਆਂ ਦਾ ਮੇਲਾ ਮਨਾਇਆ ਗਿਆ ਔਰ ਸੰਧਾਰੇ ਦੀ ਰਸਮ ਜਿਹੜੀ ਪੇਕਿਆਂ ਦੇ ਵੱਲੋਂ ਮਨਾਈ ਜਾਂਦੀ ਹੈ, ਤੀਆਂ ਨੂੰ ਦਿੱਤਾ ਜਾਂਦਾ ਹੈ ਸੰਧਾਰਾ, ਉਹ Pal Singh Samaon ਦੇ ਵੱਲੋਂ ਹਰ ਉੱਥੇ ਪਹੁੰਚੀ ਕੁੜੀ ਨੂੰ, ਧੀ ਨੂੰ ਸੰਧਾਰਾ ਦਿੱਤਾ ਗਿਆ ਔਰ ਉੱਥੇ ਪਹੁੰਚੇ punjabi industry ਤੇ ਅਦਾਕਾਰਾ ਨਿਰਮਲ ਰਿਸ਼ੀ ਜੀ ਨੂੰ ਵੀ ਸੰਧਾਰਾ ਦਿੱਤਾ ਗਿਆ। ਔਰ ਸੰਧਾਰੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਕਿ ਸੋਨੇ ਦੀਆਂ ਟੂਮਾਂ ਜਿਹੜੀਆਂ Pal Singh Samaon ਦੇ ਵੱਲੋਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ। ਔਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੀ ਵੀ ਇਹ ਖਬਰ ਸਾਹਮਣੇ ਆ ਰਹੀ ਸੀਗੀ ਕਿ ਉਹਨਾਂ ਦੇ ਮਾਤਾ ਜੀ ਤੇ ਛੋਟੇ ਸਿੱਧੂ ਨੂੰ ਲੈ ਕੇ ਪਹਿਲੀ ਵਾਰ ਮੀਡੀਆ ਦੇ ਰੂਬਰੂ ਕੀਤਾ ਜਾਏਗਾ, ਲੋਕਾਂ ਦੇ ਰੂਬਰੂ ਕੀਤਾ ਜਾਏਗਾ, ਪਰ ਕੁਝ ਕਾਰਨਾਂ ਦੇ ਕਰਕੇ ਉੱਥੇ ਨਹੀਂ ਪਹੁੰਚ ਪਾਏ। ਪਰ ਸਿੱਧੂ ਮੂਸੇਵਾਲੇ ਦੇ ਪਿਤਾ ਉੱਥੇ ਪਹੁੰਚੇ, ਜਦ ਕਿ ਉਹਨਾਂ ਨੂੰ ਸੰਧਾਰੇ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਮਾਤਾ ਜੀ ਦੇ ਲਈ ਕੁਝ ਤੋਹਫੇ ਔਰ ਛੋਟੇ ਸਿੱਧੂ ਦੇ ਲਈ ਇੱਕ ਪੋਟਲੀ ਦੇ ਵਿੱਚ ਕੱਪੜੇ ਬੰਨ੍ਹ ਕੇ, ਜਿੱਦਾਂ ਪਿੰਡਾਂ ਦੇ ਵਿੱਚ ਜਿਹੜੇ ਰੀਤੀ ਰਿਵਾਜ ਨੇ ਉਸ ਤਰੀਕੇ ਦੇ ਨਾਲ ਦਿੱਤੇ। ਔਰ ਛੋਟੇ ਸਿੱਧੂ ਦੇ ਲਈ Pal Singh Samaon ਦੇ ਵੱਲੋਂ ਸੋਨੇ ਦੇ ਕੜੇ, ਇੱਥੇ ਤੱਕ ਕਿ ਚੈਨੀ ਔਰ ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਨੂੰ ਸੁੱਚੇ ਮੋਤੀਆਂ ਦਾ ਜਿਹੜਾ ਹਾਰ ਹੈ ਉਹ ਪਾਇਆ ਗਿਆ। ਇਸ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ Pal Singh Samaon ਨੇ ਸੰਧਾਰੇ ਦੀ ਰਸਮ ਨਿਭਾਈ ਔਰ ਤੀਆਂ ਦਾ ਤਿਉਹਾਰ ਜਿਹੜਾ ਉਸ ਦੇ ਵਿੱਚ ਚਾਰ ਚੰਦ ਲਾ ਦਿੱਤੇ। ਸਿੱਧੂ ਮੂਸੇਵਾਲੇ ਦੇ ਮਾਪਿਆਂ ਨੂੰ ਉੱਥੇ ਪਹੁੰਚ ਕੇ ਤੇ ਨਿਰਮਲ ਰਿਸ਼ੀ ਜੀ ਵੱਲੋਂ ਵੀ ਉੱਥੇ ਸ਼ਿਰਕਤ ਕੀਤੀ ਗਈ ਔਰ ਕਿਸ ਤਰੀਕੇ ਦੇ ਨਾਲ ਉੱਥੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਔਰ ਹਰ ਧੀ ਦੀ ਅੱਖ ਨਮ ਉਦੋਂ ਹੋਈ ਜਦੋਂ ਸੰਧਾਰੇ ਦੀ ਰਸਮ ਸ਼ੁਰੂ ਹੋਈ ਤੇ ਉਹ ਗੀਤ ਗਾਉਣੇ ਜਿਹੜੇ punjabi ਵਿਰਸੇ ਨੂੰ ਪ੍ਰਮੋਟ ਕਰਦੇ ਨੇ, ਉਹ ਗੀਤ ਜਦੋਂ ਇੱਕ ਭਰਾ ਆਪਣੀ ਭੈਣ ਦੇ ਲਈ ਸੰਧਾਰਾ ਲੈ ਕੇ ਆਉਂਦਾ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਬਖੂਬੀ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ Pal Singh Samaon ਦੇ ਵੱਲੋਂ ਇਹ ਖਾਸ ਜਿਹੜਾ ਤੀਆਂ ਦਾ ਤਿਉਹਾਰ ਹੈ ਉਸ ਨੂੰ ਹੋਰ ਕਿਵੇਂ ਖਾਸ ਮਨਾਇਆ ਗਿਆ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।